ਸਤਿ ਸ੍ਰੀ ਅਕਾਲ ਜੀ। ਕਦੇ ਸੋਚਿਆ ਕਿ ਹਿਮਾਲਿਆ ਦੀਆਂ ਉੱਚੀਆਂ-ਉੱਚੀਆਂ ਚੋਟੀਆਂ ਤੇ ਚੜ੍ਹਨਾ ਕਿਹੋ ਜਿਹਾ ਲੱਗਦਾ ਹੋਵੇਗਾ? ਅੱਜ ਅਸੀਂ ਇੱਕ ਅਜਿਹੇ ਹੀ ਸਫ਼ਰ ਤੇ ਚੱਲਣ ਵਾਲੇ ਹਾਂ। ਪਰ ਇਹ ਸਿਰਫ ਪਹਾੜਾਂ ਤੇ ਚੜ੍ਹਨ ਦੀ ਕਹਾਣੀ ਨਹੀਂ, ਇਹ ਤਾਂ ਜ਼ਿੰਦਗੀ ਦੇ ਕੁਝ ਬਹੁਤ ਹੀ ਖਾਸ ਸਬਕ ਸਿੱਖਣ ਬਾਰੇ ਹੈ। ਚਲੋ ਫਿਰ ਪਾਸ਼ੋਂ ਦੀਆਂ ਪੈਣ ਕਣੀਆਂ ਦੇ ਇਸ ਸਫ਼ਰਨਾਮੇ ਵਿੱਚ ਗੁਆਚ ਜਾਈਏ।
ਹੁੰਦਾ ਨਾ ਕਈ ਵਾਰ ਆਪਾਂ ਕੋਈ ਵੱਡਾ ਕੰਮ ਸ਼ੁਰੂ ਕਰਦੇ ਹਾਂ ਤੇ ਸ਼ੁਰੂ 'ਚ ਹੀ ਹਿੰਮਤ ਜਵਾਬ ਦੇਣ ਲੱਗ ਪੈਂਦੀ ਏ। ਬਸ ਆਹੀ ਗੱਲ ਇਸ ਅਖਾਣ 'ਚ ਕਹੀ ਗਈ ਏ, ਕੋਹ ਨਾ ਚੱਲੀ ਬਾਬਾ ਤੇ ਆਹੀ। ਮਤਲਬ ਮੰਜ਼ਿਲ ਤਾਂ ਹਲੇ ਬਹੁਤ ਦੂਰ ਏ ਤੇ ਸਾਹ ਪਹਿਲੇ ਕਦਮ ਤੇ ਹੀ ਫੁੱਲ ਗਿਆ।
ਇਸ ਨੂੰ ਇੰਜ ਸਮਝੋ, ਤੁਸੀਂ ਪਹਾੜ ਚੜ੍ਹਨ ਦਾ ਸੋਚਿਆ ਤੇ ਪਹਿਲੇ ਮੋੜ ਤੇ ਹੀ ਸਾਹ ਚੜ੍ਹ ਗਿਆ। ਬਿਲਕੁਲ ਇਹੀ ਹਾਲ ਸੀ ਉਸ ਟਰੈਕ ਤੇ ਗਏ ਵਿਦਿਆਰਥੀਆਂ ਦਾ। ਉਹਨਾਂ ਨੂੰ ਤਾਂ ਲੱਗਣ ਲੱਗ ਪਿਆ ਸੀ ਕਿ ਇਹ ਸਫ਼ਰ ਆਪਣੇ ਵੱਸ ਦਾ ਰੋਗ ਨਹੀਂ।
ਤਾਂ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ। ਇੱਕ ਪਾਸੇ ਤਾਂ ਹਿਮਾਲਾ ਦੀ ਖੂਬਸੂਰਤੀ ਖਿੱਚ ਪਾ ਰਹੀ ਹੈ ਤੇ ਦੂਜੇ ਪਾਸੇ ਉਸ ਦਾ ਵਿਸ਼ਾਲ ਤੇ ਡਰਾਉਣਾ ਰੂਪ ਹਿੰਮਤ ਤੋੜ ਰਿਹਾ ਹੈ। ਤੇ ਵਿਦਿਆਰਥੀ, ਉਹ ਬਸ ਵਿਚਾਲੇ ਖੜ੍ਹੇ ਸੋਚ ਰਹੇ ਨੇ, ਅੱਗੇ ਜਾਈਏ ਜਾਂ ਵਾਪਸ ਮੁੜ ਜਾਈਏ।
ਤੇ ਫਿਰ ਕਹਾਣੀ 'ਚ ਆਉਂਦਾ ਹੈ 10 ਮਿੰਟ ਫਾਰਮੂਲਾ। ਹੈ ਨਾ ਮਜ਼ੇਦਾਰ? ਕਈ ਵਾਰ ਇੱਕ ਛੋਟਾ ਜਿਹਾ ਝੂਠ ਜਾਂ ਕਹਿ ਲਓ ਇੱਕ ਛੋਟੀ ਜਿਹੀ ਤਸੱਲੀ ਬਹੁਤ ਕੰਮ ਆਉਂਦੀ ਹੈ। ਜਦੋਂ ਵੀ ਵਿਦਿਆਰਥੀ ਥੱਕ ਕੇ ਬਹਿ ਜਾਂਦੇ, ਉਹਨਾਂ ਨੂੰ ਇੱਕੋ ਜਵਾਬ ਮਿਲਦਾ, ਬਸ 10 ਮਿੰਟ ਹੋਰ। ਉਹ 10 ਮਿੰਟ ਭਾਵੇਂ ਕਦੇ ਮੁੱਕੇ ਨਹੀਂ, ਪਰ ਹਾਂ, ਉਹਨਾਂ ਦੀ ਹਿੰਮਤ ਨੂੰ ਬਣਾਈ ਜ਼ਰੂਰ ਰੱਖਿਆ ਹੈ।
ਪਰ ਥਕਾਵਟ ਤਾਂ ਕੁਝ ਵੀ ਨਹੀਂ ਸੀ। ਅਸਲ ਚੁਣੌਤੀ, ਅਸਲ ਇਮਤਿਹਾਨ ਤਾਂ ਹੁਣ ਸ਼ੁਰੂ ਹੋਣਾ ਸੀ। ਇਹ ਸਫ਼ਰ ਹੁਣ ਸਿਰਫ ਥਕਾਵਟ ਦਾ ਨਹੀਂ ਰਿਹਾ ਸੀ, ਸਗੋਂ ਇਹ ਤਾਂ ਕੁਦਰਤ ਦੀ ਤਾਕਤ ਨਾਲ ਸਿੱਧਾ ਮੱਥਾ ਲਾਉਣ ਵਾਲਾ ਸੀ।
ਜਦੋਂ ਵਿਦਿਆਰਥੀਆਂ ਦੇ ਹੌਸਲੇ ਟੁੱਟਣ ਲੱਗੇ ਨਾ, ਤਾਂ ਕਹਾਣੀ ਸੁਣਾਉਣ ਵਾਲੇ ਨੇ ਆਪਣਾ ਇੱਕ ਪੁਰਾਣਾ ਕਿੱਸਾ ਛੇੜ ਲਿਆ। ਇੱਕ ਅਜਿਹਾ ਕਿੱਸਾ ਜਿਸ ਨੇ ਸਭ ਨੂੰ ਸੁੰਨ ਕਰ ਦਿੱਤਾ। ਉਹਨਾਂ ਦੱਸਿਆ ਕਿ ਕਿਵੇਂ ਉਹ ਇੱਕ ਵਾਰ ਪੂਰੇ 4 ਦਿਨ ਤੇ 4 ਰਾਤਾਂ ਜੰਗਲ 'ਚ ਗੁਆਚ ਗਏ ਸੀ ਤੇ ਪਤਾ ਹੈ ਗੁਜ਼ਾਰਾ ਕਿਵੇਂ ਕੀਤਾ? ਦਰਖਤਾਂ ਦੇ ਸੱਕ ਖਾ ਕੇ। ਸੋਚ ਕੇ ਦੇਖੋ! ਇਹ ਸੁਣ ਕੇ ਵਿਦਿਆਰਥੀਆਂ ਨੂੰ ਆਪਣੀ ਥੋੜ੍ਹੀ ਜਿਹੀ ਥਕਾਵਟ ਬਹੁਤ ਹੀ ਮਾਮੂਲੀ ਜਿਹੀ ਲੱਗਣ ਲੱਗ ਪਈ।
ਤੇ ਜਿਵੇਂ ਹੀ ਲੱਗਿਆ ਕਿ ਸਭ ਠੀਕ ਹੋ ਰਿਹਾ ਹੈ, ਅਚਾਨਕ ਮੌਸਮ ਨੇ ਪਲਟੀ ਮਾਰੀ। ਇੱਕਦਮ ਬਰਫ਼ ਵਰਗੀ ਠੰਡੀ ਤੇਜ਼ ਹਵਾ ਚੱਲਣ ਲੱਗੀ। ਅਜਿਹੀ ਹਵਾ ਜਿਹੜੀ ਸਿੱਧੀ ਹੱਡੀਆਂ 'ਚ ਲੱਗ ਰਹੀ ਸੀ ਤੇ ਸਰੀਰ 'ਚ ਕਾਂਬਾ ਛੇੜ ਰਹੀ ਸੀ।
ਪਰ ਗੱਲ ਇੱਥੇ ਹੀ ਨਹੀਂ ਰੁਕੀ, ਇਹ ਤਾਂ ਸਿਰਫ ਸ਼ੁਰੂਆਤ ਸੀ। ਹਵਾ ਤੋਂ ਬਾਅਦ ਆਸਮਾਨ 'ਚੋਂ ਗੜੇ ਪੈਣੇ ਸ਼ੁਰੂ ਹੋ ਗਏ, ਛੋਟੇ-ਛੋਟੇ ਬਰਫ਼ ਦੇ ਗੋਲੇ। ਇੰਜ ਲੱਗ ਰਿਹਾ ਸੀ ਜਿਵੇਂ ਕੁਦਰਤ ਉਹਨਾਂ ਦਾ ਪੂਰਾ ਇਮਤਿਹਾਨ ਲੈਣ ਤੇ ਤੁਲੀ ਹੋਵੇ।
ਤੇ ਮਾਹੌਲ ਦੇਖੋ ਕੀ ਬਣਿਆ। ਇੱਕ ਪਾਸੇ ਤਾਂ ਸ਼ਹਿਰ ਤੋਂ ਆਈਆਂ ਕੁੜੀਆਂ ਦੀਆਂ ਚੀਕਾਂ ਨਿਕਲ ਗਈਆਂ, ਹਾਏ ਨੀ ਹਾਏ ਮੀਂਹ, ਹਾਏ ਮੰਮੀ! ਤੇ ਦੂਜੇ ਪਾਸੇ ਸੀ ਕਹਾਣੀਕਾਰ, ਜਿਸ ਲਈ ਇਹ ਸਭ ਪਹਾੜਾਂ 'ਚ ਆਮ ਗੱਲ ਸੀ। ਇੱਕ ਛੋਟਾ ਜਿਹਾ ਪਲ, ਪਰ ਇਸ ਨੇ ਦੋ ਵੱਖ-ਵੱਖ ਦੁਨੀਆ, ਦੋ ਵੱਖ-ਵੱਖ ਤਜਰਬਿਆਂ ਦਾ ਫਰਕ ਸਾਫ਼-ਸਾਫ਼ ਦਿਖਾ ਦਿੱਤਾ।
ਤਾਂ ਹੁਣ ਇਹ ਸਫ਼ਰ ਸਿਰਫ ਪੈਰਾਂ ਦਾ ਨਹੀਂ ਰਿਹਾ ਸੀ, ਹੁਣ ਇਹ ਦਿਲ ਤੇ ਦਿਮਾਗ ਦਾ ਵੀ ਬਣ ਰਿਹਾ ਸੀ।
ਉਹਨਾਂ ਨੇ ਇੱਕ ਐਸੀ ਦੁਨੀਆ ਦੇਖੀ ਜੋ ਉਹਨਾਂ ਦੀ ਆਪਣੀ ਦੁਨੀਆ ਤੋਂ ਬਿਲਕੁਲ ਵੱਖਰੀ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਇਹ ਸਭ ਇੱਕੋ ਹੀ ਧਰਤੀ ਤੇ ਹੋ ਰਿਹਾ ਸੀ।
ਇੱਕ ਮੌਕਾ ਆਇਆ ਜਦੋਂ ਉਹਨਾਂ ਦਾ ਸਾਹਮਣਾ ਹੋਇਆ ਕੁਝ ਪਹਾੜੀ ਔਰਤਾਂ ਨਾਲ, ਜਿਨ੍ਹਾਂ ਨੇ ਪਿੱਠ ਤੇ ਲੱਕੜਾਂ ਦੇ ਭਾਰੇ-ਭਾਰੇ ਗੱਠੇ ਚੁੱਕੇ ਹੋਏ ਸੀ। ਕਹਾਣੀਕਾਰ ਚਾਹੁੰਦਾ ਸੀ ਕਿ ਵਿਦਿਆਰਥੀ ਉਹਨਾਂ ਨਾਲ ਗੱਲ ਕਰਨ, ਉਹਨਾਂ ਨੂੰ ਸਮਝਣ, ਪਰ ਵਿਦਿਆਰਥੀਆਂ ਨੇ ਕੋਈ ਖਾਸ ਦਿਲਚਸਪੀ ਨਹੀਂ ਦਿਖਾਈ। ਉਹ ਤਾਂ ਬਸ ਆਪਣੀ ਮਸਤੀ 'ਚ ਸੀ। ਇੱਥੇ ਪਤਾ ਲੱਗਿਆ ਕਿ ਕਿਵੇਂ ਦੋ ਦੁਨੀਆ ਇੱਕ ਦੂਜੇ ਦੇ ਕੋਲੋਂ ਦੀ ਲੰਘ ਤਾਂ ਜਾਂਦੀਆਂ ਨੇ, ਪਰ ਮਿਲਦੀਆਂ ਨਹੀਂ।
ਪਰ ਫਿਰ ਇੱਕ ਛੋਟੀ ਜਿਹੀ ਚੀਜ਼ ਨੇ ਸਭ ਕੁਝ ਬਦਲ ਦਿੱਤਾ। ਵਿਦਿਆਰਥੀਆਂ ਦੀ ਨਜ਼ਰ ਪਈ ਇੱਕ ਨਵਵਿਆਹੁਤਾ ਤੇ, ਜਿਸ ਦੇ ਵਾਲਾਂ 'ਚ ਇੱਕ ਬਹੁਤ ਹੀ ਸੋਹਣਾ ਰੰਗ-ਬਰੰਗਾ ਗੋਟਾ ਲੱਗਿਆ ਹੋਇਆ ਸੀ। ਬਸ ਉਹ ਇੱਕ ਨਿੱਕਾ ਜਿਹਾ ਪਲ ਸੀ, ਪਰ ਉਸਨੇ ਦੋਵਾਂ ਦੁਨੀਆਂ ਵਿਚਾਲੇ ਇੱਕ ਪੁਲ ਜਿਹਾ ਬਣਾ ਦਿੱਤਾ।
ਪਹਿਲਾਂ ਤਾਂ ਕਹਾਣੀਕਾਰ ਨੂੰ ਲੱਗਾ ਕਿ ਸ਼ਾਇਦ ਇਹ ਕੁੜੀਆਂ ਮਜ਼ਾਕ ਉਡਾ ਰਹੀਆਂ ਨੇ, ਪਰ ਜਦੋਂ ਉਹਨਾਂ ਨੇ ਖੁਸ਼ੀ-ਖੁਸ਼ੀ ਹੱਥ ਹਿਲਾ ਕੇ ਬਾਏ-ਬਾਏ ਕਿਹਾ, ਤਾਂ ਉਹਨਾਂ ਦੀ ਅੱਖਾਂ 'ਚ ਜੋ ਬੇਫਿਕਰੀ ਤੇ ਖੁਸ਼ੀ ਸੀ ਨਾ, ਉਸਨੇ ਸਾਰੀ ਗਲਤਫਹਿਮੀ ਇੱਕ ਪਲ 'ਚ ਦੂਰ ਕਰ ਦਿੱਤੀ।
ਚਲੋ, ਹੁਣ ਕਹਾਣੀ ਦੇ ਉਸ ਮੋੜ ਤੇ ਚੱਲਦੇ ਹਾਂ, ਜਿੱਥੇ ਇੱਕ ਛੋਟੀ ਜਿਹੀ ਗਲਤਫਹਿਮੀ ਨੇ ਕਹਾਣੀਕਾਰ ਦੀ ਸੋਚ ਨੂੰ ਬਿਲਕੁਲ ਹੀ ਬਦਲ ਕੇ ਰੱਖ ਦਿੱਤਾ।
ਹੋਇਆ ਇੰਜ ਕਿ ਦਿਨ ਭਰ ਦੀ ਥਕਾਵਟ ਤੋਂ ਬਾਅਦ ਇੱਕ ਵਿਦਿਆਰਥਣ ਨੇ ਕੈਂਪ ਦਾ ਅਖਬਾਰ ਤਿਆਰ ਕਰਨ ਲਈ ਕਿਹਾ। ਬਸ ਇਹ ਸੁਣ ਕੇ ਕਹਾਣੀਕਾਰ ਨੂੰ ਗੁੱਸਾ ਆ ਗਿਆ ਕਿ ਇਹ ਵਿਚਾਰੇ ਪਹਿਲਾਂ ਹੀ ਥੱਕੇ ਹੋਏ ਨੇ। ਪਰ ਜਦੋਂ ਉਹ ਸੰਪਾਦਕੀ ਵਾਲੇ ਤੰਬੂ 'ਚ ਗਏ ਤਾਂ ਸੱਚਾਈ ਕੁਝ ਹੋਰ ਹੀ ਨਿਕਲੀ। ਵਿਦਿਆਰਥੀਆਂ ਨੇ ਬੜੇ ਆਰਾਮ ਨਾਲ ਸਮਝਾਇਆ ਕਿ ਉਹ ਤਾਂ ਬਸ ਸਿੱਖਣਾ ਚਾਹੁੰਦੇ ਸੀ ਤੇ ਵੈਸੇ ਵੀ ਕੋਈ ਖਾਸ ਖਬਰ ਹੈ ਹੀ ਨਹੀਂ ਸੀ ਛਾਪਣ ਲਈ। ਇਹ ਸੁਣ ਕੇ ਕਹਾਣੀਕਾਰ ਉਹਨਾਂ ਦੀ ਸਮਝਦਾਰੀ ਤੇ ਲਗਨ ਦੇਖ ਕੇ ਬਹੁਤ ਪ੍ਰਭਾਵਿਤ ਹੋਏ।
ਬਸ ਇਹੀ ਉਹ ਪਲ ਸੀ। ਕਹਾਣੀਕਾਰ ਕਹਿੰਦੇ ਨੇ, ਮੈਂ ਆਪਣੇ ਆਪ ਨੂੰ ਕੋਸਿਆ। ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਨੇ ਬੱਚਿਆਂ ਦੇ ਜਜ਼ਬੇ ਨੂੰ ਸਮਝਣ 'ਚ ਕਿੰਨੀ ਵੱਡੀ, ਕਿੰਨੀ ਵੱਡੀ ਗਲਤੀ ਕਰ ਦਿੱਤੀ ਸੀ।
ਪਰ ਰੁਕੋ, ਕਹਾਣੀ ਹਾਲੇ ਖਤਮ ਨਹੀਂ ਹੋਈ। ਅਸਲ ਕਲਾਈਮੈਕਸ ਤਾਂ ਹੁਣ ਆਉਣਾ ਹੈ। ਇੱਕ ਅਜਿਹਾ ਪਲ ਜਿਸ ਨੇ ਸਰੀਰ ਦੀ ਥਕਾਵਟ, ਸੱਭਿਆਚਾਰ ਦੀਆਂ ਦੂਰੀਆਂ, ਸਭ ਕੁਝ ਇੱਕ ਪਲ 'ਚ ਮਿਟਾ ਦਿੱਤਾ।
ਕਿਤੇ ਨੇੜੇ ਹੀ ਇੱਕ ਵਿਆਹ ਚੱਲ ਰਿਹਾ ਸੀ ਤੇ ਉੱਥੋਂ ਆਉਂਦੇ ਸੰਗੀਤ ਦੀ ਆਵਾਜ਼ ਨੇ ਸਭ ਨੂੰ ਆਪਣੇ ਵੱਲ ਖਿੱਚ ਲਿਆ। ਸਾਰੀ ਥਕਾਵਟ ਜਿਵੇਂ ਗਾਇਬ ਹੋ ਗਈ। ਇਹ ਇੱਕ ਅਜਿਹਾ ਸੱਦਾ ਸੀ ਜੋ ਕਿਸੇ ਨੇ ਦਿੱਤਾ ਨਹੀਂ ਸੀ, ਪਰ ਸਭ ਨੇ ਕਬੂਲ ਕਰ ਲਿਆ ਸੀ।
ਤੇ ਫਿਰ ਜੋ ਹੋਇਆ ਉਹ ਕਮਾਲ ਸੀ। ਪਹਿਲਾਂ ਤਿੱਬਤ ਦੀਆਂ ਕੁੜੀਆਂ ਨੂੰ ਨੱਚਣ ਲਈ ਬੁਲਾਇਆ ਗਿਆ, ਫਿਰ ਅੰਮ੍ਰਿਤਸਰ ਤੇ ਸੰਗਰੂਰ ਦੀਆਂ ਕੁੜੀਆਂ ਵੀ ਨਾਲ ਰਲ ਗਈਆਂ, ਫਿਰ ਬਿਨਾ ਰਾਣੀ ਵੀ, ਤੇ ਦੇਖਦੇ ਹੀ ਦੇਖਦੇ ਪੂਰਾ ਟਰੈਕਿੰਗ ਗਰੁੱਪ ਸਥਾਨਕ ਲੋਕਾਂ ਨਾਲ ਇੱਕ ਹੋ ਕੇ ਨੱਚ ਰਿਹਾ ਸੀ। ਉਸ ਪਲ ਕੋਈ ਸ਼ਹਿਰ ਹੀ ਨਹੀਂ ਸੀ, ਕੋਈ ਪਹਾੜ ਹੀ ਨਹੀਂ ਸੀ, ਸਭ ਬਸ ਇਨਸਾਨ ਸੀ ਜੋ ਸੰਗੀਤ ਦੀ ਇੱਕੋ ਤਾਲ ਤੇ ਝੂਮ ਰਹੇ ਸੀ।
ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਕੀ ਇੱਕ ਸਫ਼ਰ ਸਾਨੂੰ ਸਿਰਫ ਰਸਤੇ ਹੀ ਨਹੀਂ ਦਿਖਾਉਂਦਾ, ਸਗੋਂ ਇੱਕ ਦੂਜੇ ਨੂੰ ਸਮਝਣਾ ਵੀ ਸਿਖਾਉਂਦਾ ਹੈ? ਸ਼ਾਇਦ ਅਸਲ ਯਾਤਰਾ ਪੈਰਾਂ ਨਾਲ ਨਹੀਂ, ਦਿਲ ਨਾਲ ਹੁੰਦੀ ਹੈ। ਤੇ ਅਸਲ ਮੰਜ਼ਿਲ ਕਿਸੇ ਪਹਾੜ ਦੀ ਚੋਟੀ ਤੇ ਪਹੁੰਚਣਾ ਨਹੀਂ, ਸਗੋਂ ਇੱਕ ਦੂਜੇ ਦੇ ਦਿਲਾਂ ਤੱਕ ਦਾ ਫਾਸਲਾ ਤੈਅ ਕਰਨਾ ਹੁੰਦਾ ਹੈ।